ਸਤਿ ਸ੍ਰੀ ਅਕਾਲ ਦੋਸਤੋ, ਨਵੀਂ ਵੀਡੀਓ ਲੈ ਬਾਈ ਜੀ। Jalandhar ਸ਼ਹਿਰ ਦੇ ਵਿੱਚ ਖੜੇ ਆ ਆਪਾਂ। ਉੱਪਰ ਬੋਰਡ ਦਿਖਾ ਦੇ ਮਿੱਤਰਾ, New punjab car bazar। ਤੇ ਗੱਡੀਆਂ ਜਿੰਨੀਆਂ ਵੀ ਤੁਹਾਨੂੰ ਦਿਖਾਵਾਂਗੇ ਸਾਰੀਆਂ ਪੱਕੇ ਪੰਜਾਬ ਨੰਬਰ ਦੀਆਂ ਤੇ ਇੱਕ ਤੋਂ ਇੱਕ ਚੜ੍ਹਦੀ ਜਮਾ ਲਿਸ਼ਕਦੀਆਂ, ਸ਼ੋਰੂਮ ਕੰਡੀਸ਼ਨ, ਜਿਵੇਂ ਮਰਜ਼ੀ ਤਾਰੀਫ ਕਰ ਲਈਏ ਘੱਟ ਆ। ਇਹੋ ਜਿਹੀਆਂ ਗੱਡੀਆਂ ਨੇ ਸਾਹਮਣੇ ਦਿਖਾ, ਚਮਕਦੀਆਂ ਨਾ ਵਿੱਚ ਇਹ ਮੂੰਹ ਦੇਖੀ ਚੱਲਿਓ। ਹੈਪੀ ਭਾਜੀ ਆਪਣੇ ਨਾਲ ਨੇ। ਕੀ ਹਾਲ ਆ ਭਾਜੀ?
ਬਿਲਕੁਲ ਬਸ ਵਧੀਆ ਭਾਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਸਿਹਤਾਂ ਠੀਕ ਨੇ ਭਾਜੀ?
ਬਹੁਤ ਵਧੀਆ ਭਾਜੀ।
ਠੀਕ ਹੈ ਜੀ। ਤੇ ਫਿਰ ਆਪਾਂ ਸਵਿਫਟ ਗੱਡੀ ਖੜੀ ਹੈ, ਇੱਥੋਂ ਹੀ ਸਟਾਰਟ ਕਰਦੇ ਹਾਂ ਜੀ।
ਜੀ ਸਰ।
ਦੱਸਿਓ ਜੀ ਇਹਦੇ ਬਾਰੇ।
ਹਾਂਜੀ, ਇਹ ਦੋ ਹਜ਼ਾਰ ਅਠਾਰਾਂ ਮਾਡਲ ਹੈ ਜੀ, ਵੀ ਡੀ ਆਈ ਗੱਡੀ ਹੈ ਜੀ, ਸੱਠ ਹਜ਼ਾਰ ਚੱਲੀ ਹੈ ਜੀ।
ਠੀਕ ਹੈ। ਹੂੰ ਠੀਕ ਹੈ
ਹਾਂਜੀ, ਅਲੋਏ ਟਾਇਰ ਦੇਖ ਲਓ ਜੀ, ਵਧੀਆ।
ਜੀ। ਓਨਰ ਕਿਹੜਾ ਇਹਦਾ?
ਓਨਰ ਸੈਕੰਡ ਹੈ।
ਠੀਕ ਹੈ। ਦੋ ਹਜ਼ਾਰ ਅਠਾਰਾਂ V D I diesel ਦੀ ਕਾਰ ਆ, ਐਕਸਟਰਾ ਲਾਈਟਰ ਬਹੁਤ ਸੋਹਣੇ ਪਏ ਹੋਏ ਨੇ ਬਾਈ ਜੀ।
ਹੂੰ
Jalandhar ਸ਼ਹਿਰ ਦਾ ਨੰਬਰ ਆ ਤੇ ਕੰਡੀਸ਼ਨ ਜਮਾ ਸ਼ੋਰੂਮ ਆ। ਕਰੋ ਜੀ ਚੈੱਕ ਕੰਡੀਸ਼ਨ
ਲੈਦਰ ਦੇ ਸੀਟ ਕਵਰ ਹੈ ਜੀ।
ਜੀ। ਸੱਤਰ ਮੈਟਿੰਗ ਹੋਈ ਹੋਈ ਆ, ਇੰਟੀਰੀਅਰ ਜਮਾ ਨਵਾਂ। ਤੇ ਭਾਜੀ ਰੇਟ ਕੀ ਆ ਕਾਰ ਦਾ?
ਇਹਦਾ ਵੀਰ ਜੀ ਇੱਕੋ ਗੱਲ, ਆਪਾਂ ਮੰਗਣ ਨੂੰ ਜੋ ਮਰਜ਼ੀ ਮੰਗੀਏ, ਛੇ ਲੱਖ ਰੁਪਏ ਦੀ ਗੱਡੀ ਦੇ ਦਾਂਗੇ।
ਠੀਕ ਹੈ।
ਬਾਕੀ ਜਿਹੜਾ ਤੁਹਾਡਾ ਵੀਡੀਓ ਵੇਖ ਕੇ ਆਏਗਾ ਉਹਦਾ ਮਾਨ ਤਾਨ ਪੂਰਾ ਕਰਾਂਗੇ ਜੀ,
ਛੇ ਲੱਖ ਤੋਂ ਵਿੱਚੋਂ ਬਾਈ ਤੁਹਾਡਾ ਵਧੀਆ ਮਾਨਤਾਨ ਹੋ ਜਾਊਗਾ, ਲੱਖ ਰੁਪਈਆ ਡਾਊਨ ਪੇਮੈਂਟ ਨਾਲ ਚੱਲ ਜੂ ਕੰਮ।
ਕਰਾ ਦਾਂਗੇ ਜੀ ਲੋਨ।
ਠੀਕ ਹੈ ਜੀ। ਤੇ ਅੱਗੇ ਬਾਈ ਜੀ ਸਿਆਜ ਕਾਰ ਖੜੀ ਆ ਸੇਮ ਕਲਰ ਦੇ ਵਿੱਚ, ਦੱਸਿਓ ਜੀ।
ਸਿਆਜ ਦੋ ਹਜ਼ਾਰ ਉੱਨੀ ਵਿੱਚ ਨਿਕਲੀ ਵੀਰ ਜੀ, ਮਾਡਲ ਅਠਾਰਾਂ, ਫਸਟ ਓਨਰ ਦੀ ਕਾਰ ਆ ਜੀ, ਫੁੱਲ ਇੰਸ਼ੋਰਡ ਆ ਜੀ, ਟਾਇਰ ਬ੍ਰੈਂਡ ਨਿਊ ਆ।
ਠੀਕ ਹੈ। ਠੀਕ ਹੈ ਜੀ। ਹੂੰ ਠੀਕ ਹੈ ਜੀ।
ਤੇ ਇਹਦਾ ਵੀਰ ਜੀ ਛੇ ਲੱਖ ਰੁਪਏ ਪ੍ਰਾਈਸ।
ਛੇ ਲੱਖ। ਇਹ ਡੀਜ਼ਲ ਆ ਕਿ ਪੈਟਰੋਲ ਹੈ?
ਪੈਟਰੋਲ ਦੀ ਵੀਰ ਜੀ,
ਪੈਟਰੋਲ ਦੀ ਕਾਰ ਆ ਮਿੱਤਰੋ, ਅੰਦਰੋਂ ਕੰਡੀਸ਼ਨ ਚੈੱਕ ਕਰ ਲਓ ਜੀ।
ਲੈਦਰ ਦੇ ਸੀਟ ਕਵਰ ਹੈ ਜੀ, ਫਸਟ ਓਨਰ ਕਾਰ ਹੈ ਜੀ, ਫੁੱਲ ਇੰਸ਼ੋਰਡ ਆ।
ਹੂੰ ਕਰੂਜ਼ ਕੰਟਰੋਲ ਮਿਲਦਾ ਆਉਂਦਾ ਵਿੱਚ ਹਨਾ, ਕਰੂਜ਼ ਕੰਟਰੋਲ ਆਉਂਦਾ, ਗੱਡੀ ਬਹੁਤ ਨਵੀਂ ਹੈ ਤੇ ਜੀ।
ਜੀ ਜੀ, ਅਲੋਏ ਟਾਇਰ ਲੱਗੇ ਹੋਏ ਜੀ।
ਤੇ ਰੇਟ ਭਾਜੀ ਦਾ?
ਇਹਦਾ ਵੀਰ ਜੀ ਛੇ ਲੱਖ ਰੁਪਈਆ ਹੋ ਜਾਏਗਾ ਜੀ ਪੂਰਾ ਮਾਨ, ਲੱਖ ਰੁਪਏ ਡਾਊਨ ਪੇਮੈਂਟ ਨਾਲ, ਬਾਕੀ ਲੋਨ ਕਰਾ ਕੇ ਦਵਾਂਗੇ।
ਛੇ ਲੱਖ, ਮਾਨਤਾਨ ਹੋ ਜੂ ਇਹਦੇ ਚ ਵੀ, ਲੱਖ ਰੁਪਈਆ ਡਾਊਨ ਪੇਮੈਂਟ। ਕੀ ਬਾਤ ਹੈ। ਠੀਕ ਹੈ ਜੀ। ਅੱਗੇ ਆ ਗਈ ਬਾਈ ਜੀ ਐਕਸ ਯੂ ਵੀ ਪੰਜ ਸੌ, ਦੱਸਿਓ ਜੀ।
ਦੋ ਹਜ਼ਾਰ ਚੌਦਾਂ ਮਾਡਲ ਹੈ ਜੀ, ਡਬਲਿਊ ਸਿਕਸ ਹੈ ਜੀ, ਫੁੱਲ ਇੰਸ਼ੋਰਡ ਹੈ, ਟਾਇਰ ਅਜੇ ਕੱਲ੍ਹ ਹੀ ਬ੍ਰੈਂਡ ਨਿਊ ਪਏ ਜੀ, ਕੱਲ੍ਹ ਹੀ
ਹੂੰ ਠੀਕ ਹੈ। ਹੂੰ ਕੀ ਬਾਤ ਹੈ, ਕੱਲ੍ਹ ਹੀ ਪਵਾਇਆ।
ਕੱਲ੍ਹ ਬ੍ਰੈਂਡ ਨਿਊ ਟਾਇਰ ਪਏ ਆ ਜੀ।
ਠੀਕ ਹੈ ਜੀ।
ਅੰਦਰੋਂ ਇੰਟੀਰੀਅਰ ਇਹਦਾ ਚੈੱਕ ਕਰੋ, ਲੈਦਰ ਦੇ ਸੀਟ ਕਵਰ ਹੈ ਜੀ,
ਹੂੰ ਜਮਾ ਨਵੀਂ ਕਾਰ ਆ ਬਾਈ ਜੀ, ਕੰਡੀਸ਼ਨ ਬਹੁਤ ਸਾਫ ਸੁਥਰੀ ਹੈ ਗੱਡੀ ਦੀ।
ਸਾਫ ਸੁਥਰੀ ਜੀ।
ਚੱਲੀ ਕਿੰਨੀ ਕਾ ਭਾਜੀ ਇਹ?
ਇਹ ਵੀਰ ਜੀ ਲੱਖ ਜੈਨੂਅਨ ਚੱਲੀ ਵਿਦ ਸਰਵਿਸ ਰਿਕਾਰਡ।
ਠੀਕ ਹੈ। ਤੇ ਰੇਟ ਕੀ ਆ ਫਿਰ?
ਇਹਦਾ ਵੀਰ ਜੀ ਆਪਾਂ ਜੀ ਪੰਜ ਪਝੱਤਰ,
ਪੰਜ ਲੱਖ ਪਝੱਤਰ ਹਜ਼ਾਰ ਦੀ ਗੱਡੀ ਮਿਲ ਜੂ। ਤੇ ਡਾਊਨ ਪੇਮੈਂਟ ਕਿੰਨੀ ਲੈ ਕੇ ਆਉਣੀ ਆ?
ਡਾਊਨ ਪੇਮੈਂਟ ਇੱਕ ਪਝੱਤਰ, ਬਾਕੀ ਲੋਨ।
ਬਾਕੀ ਕਰਾ ਦੋਗੇ ਲੋਨ? ਠੀਕ ਹੈ ਜੀ। ਅੱਗੇ ਆ ਗਈ ਬਾਈ ਜੀ ਵਰਨਾ ਫਲੂਡਿਕ ਚਿੱਟੇ ਰੰਗ ਦੇ ਵਿੱਚ, ਦੱਸਿਓ ਭਾਜੀ।
ਇਹ ਦੋ ਹਜ਼ਾਰ ਬਾਰਾਂ ਮਾਡਲ ਹੈ ਜੀ, ਸਭ ਤੋਂ ਟੌਪ S X optional, ਪੁਸ਼ ਬਟਨ ਸਟਾਰਟ ਵਾਲੀ,
ਠੀਕ ਹੈ। ਹੂੰ ਕੀ ਬਾਤ ਹੈ। ਠੀਕ ਹੈ ਜੀ।
ਅੱਸੀ ਹਜ਼ਾਰ ਜੈਨੂਅਨ ਚੱਲੀ ਵਿਦ ਸਰਵਿਸ ਰਿਕਾਰਡ।
ਜੀ।
ਕੰਡੀਸ਼ਨ ਕਹਿਣ ਦੀ ਲੋੜ ਨਹੀਂ ਕਿੱਦਾਂ ਦੀ ਆ, ਤੁਸੀਂ ਦੇਖ ਹੀ ਲਈ, ਜਮਾ ਨਵੀਂ ਕੰਡੀਸ਼ਨ ਜੀ।
ਕਹਿਣ ਦੀ ਲੋੜ ਨਹੀਂ। ਪੁਸ਼ ਬਟਨ ਸਟਾਰਟ ਆ ਵੀਰ ਜੀ, ਛੇ ਏਅਰ ਬੈਗ ਵਾਲੀ ਗੱਡੀ ਹੈ ਜੀ।
ਠੀਕ ਹੈ ਬਾਈ ਜੀ। ਪੁਸ਼ ਬਟਨ ਸਟਾਰਟ ਵਾਲੀ, ਛੇ ਏਅਰ ਬੈਗ ਵਾਲੀ, S X optional top model ਦੀ ਗੱਡੀ ਹੈ। ਟਾਇਰਾਂ ਦੀ ਕੰਡੀਸ਼ਨ ਜਮਾ ਨਵੇਂ। ਤੇ ਭਾਜੀ ਰੇਟ?
ਇਹਦਾ ਵੀਰ ਜੀ ਇੱਕੋ ਰੇਟ ਸਾਢੇ ਚਾਰ ਲੱਖ ਰੁਪਈਆ।
ਸਾਢੇ ਚਾਰ ਲੱਖ, ਠੀਕ ਹੈ ਜੀ। ਤੇ ਇਹਤੇ ਬਾਰਾਂ ਮਾਡਲ ਤੇ ਲੋਨ ਹੋ ਜਾਊਗਾ?
ਹੋ ਜਾਏਗਾ ਜੀ।
ਕਿੰਨੇ ਕੁ ਦਾ ਹੋ ਜੂ ਇਹਦੇ ਤੇ?
ਇਹ ਤੇ ਤਿੰਨ ਲੱਖ ਰੁਪਏ ਦਾ ਲੋਨ ਕਰਾ ਕੇ ਦੇਵਾਂਗੇ ਜੀ।
ਡੇਢ ਲੱਖ ਰੁਪਈਆ ਡਾਊਨ ਪੇਮੈਂਟ ਇਹਦੇ ਵਾਸਤੇ ਲਿਆਏ। ਅੱਗੇ ਆ ਗਈ ਬਾਈ ਜੀ ਇਨੋਵਾ ਕ੍ਰਿਸਟਾ, ਰਿਕਾਰਡ ਦੇ ਨਾਲ ਚੱਲੀ ਸਿਰਫ ਸੱਠ ਹਜ਼ਾਰ। ਦੱਸਿਓ ਭਾਜੀ।
ਇਹ ਵੀਰ ਜੀ ਦੋ ਹਜ਼ਾਰ ਅਠਾਰਾਂ ਮਾਡਲ ਹੈ, G X automatic, ਫਸਟ ਓਨਰ ਦੀ ਕਾਰ ਹੈ, ਫੁੱਲ ਇੰਸ਼ੋਰਡ ਆ, ਗਰੰਟੀ ਹੋਊਗੀ, ਕੰਪਨੀ ਸਰਵਿਸ ਰਿਕਾਰਡ ਨਾਲ ਇਹ ਗੱਡੀ ਫ੍ਰੀ ਆਫ ਕੋਸਟ ਦਵਾਂਗੇ ਆਪਾਂ ਵੀਰ ਜੀ।
ਹੂੰ ਠੀਕ ਹੈ ਜੀ, ਠੀਕ ਹੈ ਜੀ।
ਸਿਰਫ ਸੱਠ ਹਜ਼ਾਰ ਚੱਲੀ, ਇੰਟੀਰੀਅਰ ਚੈੱਕ ਕਰੋ।
ਲਓ ਜੀ, ਬਹੁਤ ਨਵੀਂ ਕੰਡੀਸ਼ਨ ਦੇ ਵਿੱਚ ਗੱਡੀ ਆ ਬਾਈ ਜੀ, ਅੰਦਰੋਂ ਕਰੋ ਚੈੱਕ, ਕਿਆ ਬਾਤ ਹੈ।
ਹੂੰ
ਤੇ ਭਾਜੀ ਰੇਟ ਕੀ ਹੈ ਇਹਦਾ?
ਇਹਦਾ ਵੀਰ ਜੀ ਸਾਢੇ ਪੰਦਰਾਂ ਲੱਖ ਰੁਪਈਆ।
ਸਾਢੇ ਪੰਦਰਾਂ ਲੱਖ ਚੋਂ ਬਾਈ ਜੀ ਤੁਹਾਡਾ ਮਾਨਤਾਨ ਹੋ ਜਾਊਗਾ। ਤੇ ਡਾਊਨ ਪੇਮੈਂਟ ਕਿੰਨੀ ਲੈ ਕੇ ਆਉਣੀ ਹੈ ਜੀ?
ਇਹਦੀ ਡਾਊਨ ਪੇਮੈਂਟ ਤਿੰਨ ਕੁ ਲੱਖ ਰੁਪਈਆ ਲਿਓ, ਬਾਕੀ ਲੋਨ ਕਰਾ ਕੇ ਦੇਵਾਂਗੇ। ਬੰਦੇ ਦਾ ਸਿਬਲ ਰਿਕਾਰਡ ਠੀਕ ਹੋਵੇ, ਫੁੱਲ ਲੋਨ ਵੀ ਕਰਾ ਦਾਂਗੇ।
ਜੀ ਠੀਕ ਹੈ ਜੀ। ਅੱਗੇ ਬਾਈ ਜੀ ਸਕਾਰਪੀਓ ਐਨ ਲਿਆ ਆਪਾਂ, ਜ਼ੀਰੋ ਜ਼ੀਰੋ ਚੁਹੱਤਰ ਪੇਡ ਨੰਬਰ ਵਾਲੀ, ਤੇ ਅਲਾਈ ਟਾਇਰ ਚੈੱਕ ਕਰਾ ਦੇ ਮਿੱਤਰਾ, ਬਹੁਤ ਨਵੇਂ ਤੇ ਜ਼ਬਰਦਸਤ ਪਏ ਨੇ ਗੱਡੀ ਦੇ ਵਿੱਚ। ਦੱਸਿਓ ਭਾਜੀ।
ਇਹ ਵੀਰ ਜੀ ਦੋ ਹਜ਼ਾਰ ਤੇਈ ਮਾਡਲ ਹੈ, Z auto Z eight
Z eight
automatic
automatic car ਆ ਬਾਈ ਜੀ, ਕਰੋ ਜੀ ਚੈੱਕ, ਡੀਜ਼ਲ ਦੀ।
ਡੀਜ਼ਲ ਦੀ, ਚਾਲੀ ਹਜ਼ਾਰ ਚੱਲੀ ਹੈ ਜੀ, ਫੁੱਲ ਇੰਸ਼ੋਰਡ ਆ ਵੀਰ ਜੀ ਗੱਡੀ।
ਠੀਕ ਹੈ, ਠੀਕ ਹੈ ਜੀ। ਹੂੰ ਤੇ ਰੇਟ ਕੀ ਆ?
ਅਗਰ ਕੋਈ ਪੀਸ ਪੇਂਟ ਹੋਵੇ, ਸਰਵਿਸ ਰਿਕਾਰਡ ਦੇ ਨਾਲ ਗੱਡੀ, ਗਰੰਟੀ ਹੋਊਗੀ ਇਹਦੀ ਪੂਰੀ।
ਹੂੰ ਜੀ, ਠੀਕ ਹੈ। ਕੋਈ ਪੀਸ ਪੇਂਟ ਨਹੀਂ ਬਾਈ ਜੀ, ਆਲ ਓਰੀਜਨਲ ਪੇਂਟ ਦੀ ਕਾਰ ਤੇ ਪੂਰੇ ਸਰਵਿਸ ਰਿਕਾਰਡ ਨਾਲ ਸਿਰਫ ਚਾਲੀ ਹਜ਼ਾਰ ਚੱਲੀ ਆ। ਬਾਈ ਜੀ ਰੇਟ ਕੀ ਆ ਕਾਰ ਦਾ?
ਇਹਦਾ ਵੀਰ ਜੀ ਇੱਕੋ ਗੱਲ ਆ, ਸਾਢੇ ਵੀਹ ਲੱਖ ਰੁਪਈਆ
ਸਾਢੇ ਵੀਹ ਲੱਖ ਦੀ ਗੱਡੀ ਮਿਲ ਜੂ ਤੇ ਤਿੰਨ ਤੋਂ ਚਾਰ ਲੱਖ ਡਾਊਨ ਪੇਮੈਂਟ, ਬਾਕੀ ਹੋ ਜੂਗਾ ਲੋਨ।
ਕਰਾ ਦਾਂਗੇ ਜੀ।
ਉਹ ਅੱਗੇ ਬਾਈ ਜੀ ਆਈ ਟਵੰਟੀ ਖੜੀ ਹੈ, ਦੱਸਿਓ ਜੀ।
ਇਹ ਦੋ ਹਜ਼ਾਰ ਚੌਦਾਂ ਮਾਡਲ ਹੈ ਜੀ
ਜੀ
ਤੇ ਡੀਜ਼ਲ ਦੀ ਗੱਡੀ ਹੈ, ਸਪੋਰਟਸ ਮਾਡਲ, ਸੱਤਰ ਹਜ਼ਾਰ ਚੱਲੀ ਹੈ ਜੀ।
ਸਪੋਰਟਸ ਡੀਜ਼ਲ, ਠੀਕ ਹੈ ਜੀ। ਹੂੰ
ਅਲੋਏ ਟਾਇਰ ਐਕਸਟਰਾ ਲੱਗੇ ਆ ਜੀ,
ਅਲੋਏ ਟਾਇਰ ਬਹੁਤ ਸੋਹਣੇ ਪਏ ਹੋਏ ਨੇ,
ਲੈਦਰ ਦੇ ਸੀਟ ਕਵਰ ਆ ਵਿੱਚ, ਸਾਊਂਡ ਸਿਸਟਮ ਵਧੀਆ ਲੱਗਾ ਕਾਰ ਦੇ।
ਕੀ ਬਾਤ ਹੈ। ਸਾਊਂਡ ਸਿਸਟਮ ਵੀ ਵਧੀਆ ਲੱਗਿਆ ਹੈ ਤੇ ਸੀਟ ਕਵਰ ਲੈਦਰ ਦੇ ਆ, ਕੰਡੀਸ਼ਨ ਬਹੁਤ ਨਵੀਂ ਕਾਰ ਦੀ।
ਹਾਂ,
ਤੇ ਭਾਜੀ ਇਹਦਾ ਰੇਟ?
ਦੋ ਹਜ਼ਾਰ ਚੌਦਾਂ ਮਾਡਲ ਸਪੋਰਟਸ ਵੀਰ ਜੀ, ਇਹਦਾ ਚਾਰ ਲੱਖ ਪੈਂਹਠ ਹਜ਼ਾਰ ਰੁਪਇਆ
ਚਾਰ ਲੱਖ ਪੈਂਹਠ ਹਜ਼ਾਰ। ਮਾਨਤਾਨ ਬਾਈ ਜੀ ਤੁਹਾਡਾ ਮੌਕੇ ਤੇ ਹੋ ਜੂ, ਜਿੱਥੇ ਜਦੋਂ ਇੱਥੇ ਆ ਕੇ ਡੀਲ ਕਰੋਗੇ ਨਾ, ਅਸਲੀ ਰੇਟ ਆ ਜਿਹੜਾ ਉਦੋਂ ਹੀ ਬਣਨਾ।
ਹੋ ਜਾਏਗਾ ਜੀ।
ਤੇ ਅੱਗੇ ਆ ਗਈ ਨਵੀਂ ਸ਼ੇਪ ਵਾਲੀ ਆਈ ਟਵੰਟੀ ਕਾਰ, ਦੱਸੋ ਜੀ।
ਜੀ ਜੀ ਇਹ ਵੀਰ ਜੀ ਦੋ ਹਜ਼ਾਰ ਇੱਕੀ ਮਾਡਲ ਹੈ ਜੀ, ਪੈਟਰੋਲ ਦੀ ਗੱਡੀ ਹੈ ਜੀ, ਸਪੋਰਟਸ ਮਾਡਲ ਹੈ ਜੀ, ਅਲੋਏ ਟਾਇਰ ਐਕਸਟਰਾ ਲੱਗੇ ਜੀ।
ਹੂੰ ਠੀਕ ਹੈ ਜੀ,
ਇਹ ਚੱਲੀ ਅੜਤਾਲੀ ਹਜ਼ਾਰ ਜੈਨੂਅਨ, ਫਸਟ ਓਨਰ ਹੈ ਜੀ।
ਠੀਕ ਹੈ।
ਇਹਦਾ ਵੀਰ ਜੀ ਸਾਢੇ ਛੇ ਲੱਖ ਰੁਪਈਆ
ਸਾਢੇ ਛੇ ਲੱਖ ਦੇ ਵਿੱਚੋਂ ਬਾਈ ਜੀ ਮਾਨਤਾਨ ਹੋ ਜੂ। ਲਾਈਟਰ ਬਹੁਤ ਸੋਹਣੇ ਪਏ ਹੋਏ ਨੇ, ਸੀਟ ਕਵਰ ਵੀ ਲੈਦਰ ਦੇ ਪੂਰੇ ਜ਼ਬਰਦਸਤ ਪਏ ਹੋਏ ਨੇ, ਗੱਡੀ ਜਮਾ ਨਵੀਂ। ਤੇ ਬਾਈ ਜੀ ਅੜਤਾਲੀ ਹਜ਼ਾਰ ਰਿਕਾਰਡ ਨਾਲ ਚੱਲੀ ਹੈ ਨਾ, ਤੇ ਡੇਢ ਲੱਖ ਰੁਪਈਆ ਡਾਊਨ ਪੇਮੈਂਟ, ਬਾਕੀ ਲੋਨ ਹੋ ਜੂ।
ਰਿਕਾਰਡ ਨਾਲ ਜੀ, ਗਰੰਟੀ, ਬਾਕੀ ਲੋਨ ਹੋ ਜਾਊਗਾ
ਠੀਕ ਹੈ ਜੀ। ਤੇ ਅੱਗੇ ਬਾਈ ਜੀ ਖੜੀ ਆ ਡਿਜ਼ਾਇਰ ਕਾਰ, ਦੱਸਿਓ ਜੀ।
ਡਿਜ਼ਾਇਰ ਕਾ। ਇਹਦਾ ਵੀਰ ਜੀ ਦੋ ਹਜ਼ਾਰ ਤੇ ਇਹ ਉੱਨੀ ਵਿੱਚ ਨਿਕਲੀ, ਮਾਡਲ ਅਠਾਰਾਂ, Z D I plus diesel ਦੀ, ਜਿਹੜੀ ਕਿ ਗੱਡੀ ਮਿਲਦੀ ਨਹੀਂ।
ਅਠਾਰਾਂ ਅਠਾਰਾਂ ਬਟਾ ਉੱਨੀ Z D I plus top model diesel ਦੀ ਕਾਰ ਆ, ਅਲਾਈ ਟਾਇਰ ਕੰਪਨੀ ਵਾਲੇ ਆਉਂਦੇ ਆ ਬਾਈ ਜੀ। ਕੰਡੀਸ਼ਨ ਬਹੁਤ ਸ਼ੋਰੂਮ ਆ ਅੰਦਰੋਂ,
ਫੁੱਲ ਇੰਸ਼ੋਰਡ ਆ ਜੀ, ਪੰਜਾਹ ਹਜ਼ਾਰ ਵਿਦ ਸਰਵਿਸ ਰਿਕਾਰਡ ਚੱਲੀ ਹੈ ਜੀ।
Automatic gear, push button start, ਕਿਆ ਬਾਤ ਹੈ
ਨੈਵੀਗੇਸ਼ਨ ਵਾਲੀ ਇਹ ਗੱਡੀ ਮਿਲਦੀ ਨਹੀਂ ਵੀਰ ਜੀ ਪੰਜਾਬ 'ਚ, ਬਹੁਤ ਘੱਟ ਗੱਡੀਆਂ ਹੋਣਗੀਆਂ।
ਜੀ। ਬਿਲਕੁਲ ਜੀ। ਰੇਟ ਕੀ ਹੈ ਇਹਦਾ ਗੱਡੀ ਦਾ?
ਇਹਦਾ ਵੀਰ ਜੀ ਸਾਢੇ ਸੱਤ ਲੱਖ ਰੁਪਏ ਡਿਮਾਂਡ ਆ, ਬਾਕੀ ਆਏ ਦਾ ਮਾਨਤਾਨ ਪੂਰਾ।
ਸਾਢੇ ਸੱਤ ਲੱਖ ਚ ਤੁਹਾਡਾ ਵਧੀਆ ਮਾਨਤਾਨ ਹੋ ਜਾਊਗਾ। ਅੱਗੇ ਆ ਗਈ ਬਾਈ ਜੀ ਡਿਜ਼ਾਇਰ ਕਾਰ, ਦੱਸਿਓ ਜੀ।
ਦੋ ਹਜ਼ਾਰ ਸੋਲਾਂ ਮਾਡਲ ਹੈ, ਪਚਵੰਜਾ ਹਜ਼ਾਰ ਚੱਲੀ, ਵਿਦ ਸਰਵਿਸ ਰਿਕਾਰਡ, ਫਸਟ ਓਨਰ ਦੀ ਕਾਰ ਹੈ ਜੀ ਵੀਰ ਜੀ।
ਹੂੰ ਫਸਟ ਓਨਰ, ਠੀਕ ਹੈ ਜੀ।
ਚਾਰ ਲੱਖ ਤੇ ਪਝੱਤਰ ਹਜ਼ਾਰ ਰੁਪਇਆ।
ਚਾਰ ਲੱਖ ਪਝੱਤਰ ਹਜ਼ਾਰ, ਕੰਡੀਸ਼ਨ ਬਹੁਤ ਨਵੀਂ ਆ ਬਾਈ ਜੀ। ਸ਼ੀਸ਼ੇ ਥਾਣੀ ਦਿਖਾ ਦੇ ਮਿੱਤਰਾ ਗੱਡੀ, ਸੀਟ ਕਵਰ ਨਵੇਂ ਪਏ ਹੋਏ ਨੇ।
ਹਾਂ,
ਤੇ ਬਾਈ ਡਾਊਨ ਪੇਮੈਂਟ ਇਹਦੀ?
ਇਹਦੀ ਡਾਊਨ ਪੇਮੈਂਟ ਵੀਰ ਜੀ ਇਹਦਾ ਲੈਣ ਡੇਢ ਲੱਖ ਰੁਪਏ, ਬਾਕੀ ਲੋਨ ਕਰਾ ਕੇ ਦਵਾਂਗੇ।
ਠੀਕ ਹੈ ਜੀ। ਤੇ ਅੱਗੇ ਫੇਰ ਬਾਈ ਜੀ ਸੇਮ ਕਲਰ ਦੇ ਵਿੱਚ ਡਿਜ਼ਾਇਰ ਕਾਰ ਖੜੀ ਹੈ, ਦੱਸਿਓ ਜੀ।
ਇਹ ਦੋ ਹਜ਼ਾਰ ਸਤਾਰਾਂ ਮਾਡਲ ਵੀਰ ਜੀ ਗੱਡੀ ਹੈ ਜੀ,
ਠੀਕ ਹੈ ਜੀ।
ਤੇ ਇਹ ਅਠਾਹਠ ਹਜ਼ਾਰ ਚੱਲੀ, with service record, Variant V D I diesel
variant ਕਿਹੜਾ ਇਹਦਾ? V D I diesel ਦੀ ਕਾਰ ਆ, ਐਕਸਟਰਾ ਐਂਡਰੋਇਡ ਪਲੇਅਰ ਲੱਗਿਆ, ਸੱਤਰ ਮੈਟਿਕ ਹੋਈ ਆ ਗੱਡੀ ਬਾਈ ਜੀ, ਸ਼ੋਰੂਮ ਕੰਡੀਸ਼ਨ ਦੀ, ਅੰਦਰੋਂ ਵੀ ਬਾਹਰੋਂ ਵੀ ਜਮਾਂ ਨਵੀਂ।
ਜੀ।
ਤੇ ਇਹਦਾ ਰੇਟ ਕੀ ਆ ਬਾਈ ਜੀ?
ਇਹਦਾ ਵੀਰ ਜੀ ਸਾਢੇ ਪੰਜ ਲੱਖ ਰੁਪਈਆ
ਸਾਢੇ ਪੰਜ ਲੱਖ ਵਿੱਚੋਂ ਮਾਨਤਾਨ ਕਰਾ ਦਿਆਂਗੇ ਬਾਈ ਜੀ, ਡਾਊਨ ਪੇਮੈਂਟ ਲੈ ਆਓ ਲੱਖ ਰੁਪਈਆ।
ਪੂਰਾ।
ਤੇ ਅੱਗੇ ਗੱਡੀ ਖੜੀ ਹੈ।
ਇਹ ਲਓ ਜੀ, ਐਮੀਓ ਡੀਜ਼ਲ ਆਟੋਮੈਟਿਕ, ਦੋ ਹਜ਼ਾਰ ਸਤਾਰਾਂ ਮਾਡਲ ਹੈ ਜੀ।
ਹੂੰ ਠੀਕ ਹੈ ਜੀ, ਠੀਕ ਹੈ,
ਇਹ ਆਰਮੀ ਅਫਸਰ ਆ, ਉਹਨਾਂ ਦੀ ਕਾਰ ਆ ਵੀਰ ਜੀ।
ਠੀਕ ਹੈ ਜੀ।
ਹਾਂਜੀ,
ਡੀਜ਼ਲ ਦੀ ਐਮੀਓ, ਚੱਲੀ ਕਿੰਨੀ ਹੈ ਬਾਈ ਇਹ?
ਡੀਜ਼ਲ ਦੀ ਐਮੀਓ ਆਟੋਮੈਟਿਕ।
ਆਟੋਮੈਟਿਕ, ਚੱਲੀ ਕਿੰਨੀ ਹੈ ਜੀ?
ਇਹ ਵੀਰ ਜੀ ਫਸਟ ਓਨਰ ਦੀ ਕਾਰ ਹੈ ਜੀ, ਫੁੱਲ ਇੰਸ਼ੋਰਡ ਹੈ ਜੀ।
ਹੂੰ
ਇਹ ਸਤੱਤਰ ਹਜ਼ਾਰ ਵਿਦ ਸਰਵਿਸ ਰਿਕਾਰਡ, ਕੰਪਨੀ ਦੇ ਰਿਕਾਰਡ ਨਾਲ।
ਠੀਕ ਹੈ ਜੀ।
ਲੈਦਰ ਦੇ ਸੀਟ ਕਵਰ ਦੇਖੋ, ਸੱਤਰ ਮੈਟਿੰਗ ਵੇਖੋ, ਗੱਡੀ ਵਧੀਆ ਜੀ।
ਜੀ ਬਿਲਕੁਲ ਜੀ, ਸੱਤਰ ਮੈਟਿੰਗ, ਲੈਦਰ ਦੇ ਸੀਟ ਕਵਰ।
ਜੀ ਹੂੰ
ਤੇ ਭਾਜੀ ਰੇਟ ਇਹਦਾ?
ਇਹਦਾ ਵੀਰ ਜੀ ਰੇਟ ਸਾਢੇ ਪੰਜ ਲੱਖ ਰੁਪਏ ਡਿਮਾਂਡ ਆ, ਬਾਕੀ ਮੌਕੇ ਤੇ ਮਾਨਤਾਨ ਪੂਰਾ।
ਸਾਢੇ ਪੰਜ ਲੱਖ ਦੇ ਵਿੱਚੋਂ ਮੌਕੇ ਤੇ ਮਾਨਤਾਨ ਹੋ ਜੂ ਬਾਈ ਜੀ। ਅੱਗੇ ਫੋਰਚੂਨਰ ਝੋਟਾ ਖੜਾ, ਦੱਸਿਓ ਜੀ।
ਦੋ ਹਜ਼ਾਰ ਸੋਲਾਂ ਮਾਡਲ ਹੈ ਜੀ।
ਠੀਕ ਹੈ
ਇਹ ਫੋਰ ਬਾਈ ਫੋਰ ਹੈ ਜੀ, ਆਟੋ ਆ ਜੀ, ਫਸਟ ਓਨਰ ਹੈ, ਫੁੱਲ ਇੰਸ਼ੋਰਡ ਆ।
ਜੀ, ਠੀਕ ਹੈ, ਠੀਕ ਹੈ ਜੀ।
ਇਹਦਾ ਵੀਰ ਜੀ ਨੰਬਰ ਲਵਾ ਕੇ ਅਸੀਂ ਦੇ ਦਾਂਗੇ ਚੌਵੀ ਲੱਖ ਰੁਪਏ ਦੀ।
ਚੌਵੀ ਲੱਖ ਦੀ ਗੱਡੀ ਮਿਲ ਜੂ ਬਾਈ ਜੀ, ਆਟੋਮੈਟਿਕ ਗੇਅਰ ਦੇ ਵਿੱਚ, four by four,
four by four auto, first owner ਹੈ ਜੀ, ਫੁੱਲ insured ਆ ਵੀਰ ਜੀ।
owner first, first owner, ਠੀਕ ਹੈ ਜੀ। ਤੇ ਇਹਦੇ ਵਾਸਤੇ ਡਾਊਨ ਪੇਮੈਂਟ ਕਿੰਨੀ ਲੈ ਕੇ ਆਉਣੀ ਹੈ?
ਇਹਦੀ ਡਾਊਨ ਪੇਮੈਂਟ ਚਾਰ ਲੱਖ ਰੁਪਈਆ, ਬਾਕੀ ਲੋਨ ਹੋ ਜੂ।
ਠੀਕ ਹੈ ਜੀ, ਓਕੇ। ਅੱਗੇ ਆ ਗਈ ਬਾਈ ਜੀ ਪੇਡ ਨੰਬਰ ਇਕਹੱਤਰ ਸੌ ਦੀ ਕਰੇਟਾ ਕਾਰ, ਦੱਸਿਓ ਜੀ।
ਇਹ ਵੀਰ ਜੀ ਦੋ ਹਜ਼ਾਰ ਤੇ ਇਹ ਵੀਹ ਮਾਡਲ ਹੈ ਜੀ,
ਵੀਹ ਮਾਡਲ, ਠੀਕ ਹੈ ਜੀ,
ਤੇ ਫੁੱਲ ਇੰਸ਼ੋਰਡ ਹੈ ਜੀ।
ਠੀਕ ਹੈ ਜੀ,
ਚੱਲੀ ਜਾਣੀ ਸੱਤਰ ਹਜ਼ਾਰ ਵਿਦ ਸਰਵਿਸ ਰਿਕਾਰਡ।
ਠੀਕ ਹੈ, Owner first, second owner, ਠੀਕ ਹੈ ਜੀ।
ਤੇ owner second ਵੀਰ ਜੀ। ਹਾਂਜੀ, ਲੈਦਰ ਦੇ ਸੀਟ ਕਵਰ ਆ ਵੀਰ ਜੀ।
ਜੀ, ਵੱਡੀ ਸਕਰੀਨ ਲੱਗੀ ਹੋਈ ਆ ਬਾਈ ਜੀ, ਲੈਦਰ ਦੇ ਸੀਟ ਕਵਰ ਆ, ਸਟੀਅਰਿੰਗ ਕਵਰ ਵੀ ਆ, ਸਾਰਾ ਕੁਝ ਮਤਲਬ ਹੈਗਾ ਗੱਡੀ ਦੇ ਵਿੱਚ।
ਹਾਂਜੀ,
ਇਹ ਵੇਰੀਐਂਟ ਕਿਹੜਾ ਬਾਜੀ ਇਹ?
ਇਹ ਵੀਰ ਜੀ ਉਹਦਾ ਵੇਰੀਐਂਟ ਤਾਂ ਈ ਮਾਡਲ ਆ, ਪਰ ਕੰਪਲੀਟ ਐਸ ਐਕਸ ਬਣਾਈ ਹੋਈ ਆ।
ਹਾਂ, ਐਸ ਐਕਸ ਬਣੀ ਪਈ ਆ, ਮੈਂ ਤਾਂ ਹੀ ਭੁਲੇਖਾ ਖਾ ਰਿਹਾ ਸੀ, ਮੈਂ ਕਿਹਾ ਵੀ। ਤੇ ਭਾਜੀ ਰੇਟ ਕੀ ਹੈ ਇਹਦਾ?
ਇਹਦਾ ਰੇਟ ਵੀਰ ਜੀ ਸਾਢੇ ਦਸ ਲੱਖ ਰੁਪਏ,
ਸਾਢੇ ਦਸ ਲੱਖ ਦੇ ਵਿੱਚੋਂ ਬਾਈ ਜੀ ਤੁਹਾਡਾ ਮਾਨਤਾਨ ਹੋ ਜਾਊਗਾ, ਦੋ ਲੱਖ ਰੁਪਈਆ ਡਾਊਨ ਪੇਮੈਂਟ, ਬਾਕੀ ਚੱਲ ਜੂ ਬਾਈ ਜੀ ਕੰਮ ਤੁਹਾਡਾ।
ਮਾਨਤਾਨ ਵੀ ਹੋ ਜਾਏਗਾ, ਬਾਕੀ ਲੋਨ ਹੋ ਜਾਏਗਾ ਜੀ।
ਤੇ ਅੱਗੇ ਬਾਈ ਜੀ ਮਰਸੀਡੀਜ਼ ਗੱਡੀ ਲੈ ਆਏ ਤੁਹਾਡੇ ਵਾਸਤੇ, ਲਗਜ਼ਰੀ ਕਾਰ, ਇਹਦੇ ਦੱਸਿਓ ਭਾਜੀ।
ਇਹ ਵੀਰ ਜੀ ਦੋ ਹਜ਼ਾਰ ਗਿਆਰਾਂ ਮਾਡਲ ਹੈ ਜੀ ਤੇ ਸੈਕੰਡ ਓਨਰ ਦੀ ਕਾਰ ਹੈ, ਜੈਨੂਅਨ ਨੰਬਰ ਦੀ, ਕੋਈ ਨੰਬਰ ਦੀ ਕੱਟ ਕੁੱਟ ਕੇ ਲੱਗਾ, ਫੁੱਲ ਇੰਸ਼ੋਰਡ ਆ ਵੀਰ ਜੀ।
ਹੂੰ ਠੀਕ ਹੈ ਜੀ, ਠੀਕ ਹੈ। ਇਹ ਇਹ ਕਿਹੜੀ ਹੈ ਇਹ?
ਤੇ ਗੱਡੀ ਦੇ ਲਓ, ਇਹ ਹੈਗੀ ਜੀ ਈ ਥ੍ਰੀ ਫਿਫਟੀ।
E three fifty, ਠੀਕ ਹੈ ਜੀ।
ਹੂੰ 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 ਹੂੰ
ਅੰਦਰੋਂ ਵੀ ਚੈੱਕ ਕਰੋ ਬਾਈ ਜੀ, ਸਾਫ ਸੁਥਰੀ ਕੰਡੀਸ਼ਨ ਦੀ ਕਾਰ ਹੈ।
ਕਰੋ ਜੀ।
ਤੇ ਇਹਦਾ ਕੀ ਰੇਟ ਆ ਭਾਜੀ?
ਇਹ ਛੇ ਲੱਖ ਰੁਪਈਆ ਵੀਰ ਜੀ, ਇੰਨੇ ਦੀ ਕਾਰ ਦੇ ਦਾਂਗੇ।
ਛੇ ਲੱਖ ਦੀ। ਕਿਆ ਬਾਤ ਹੈ, ਲਗਜ਼ਰੀ ਕਾਰ ਸਨਰੂਫ ਵਾਲੀ ਬਾਈ ਜੀ, ਆਟੋਮੈਟਿਕ E three fifty।
E three fifty three fifty
ਤੇ ਗੱਡੀ ਬਾਈ ਜੀ ਤੁਹਾਨੂੰ ਐ ਮੰਨੋ ਕਿ ਸਵਿਫਟ ਦੇ ਰੇਟ ਦੇ ਵਿੱਚ ਮਰਸੀਡੀਜ਼ ਦੇ ਨਜ਼ਾਰੇ ਜੇ ਤੁਸੀਂ ਲੈਣੇ ਨੇ ਤਾਂ ਆਹ ਗੱਡੀ ਇਹ ਦੇ ਸਕਦੇ ਆ ਤੁਹਾਨੂੰ।
Mercedes.
ਤੇ ਇਹਨਾਂ ਕਾਰਾਂ 'ਚ ਕੋਈ ਵੀ ਕਾਰ ਪਸੰਦ ਆ ਗਈ ਬਾਈ ਜੀ, ਸਕਰੀਨ ਤੇ ਚੱਲਦੇ ਨੰਬਰਾਂ ਤੇ ਕਾਲ ਕਰੋ, ਸਾਈ ਪਾਓ ਤੇ ਗੱਡੀ ਬੁੱਕ ਕਰ ਲਓ। ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਪਿਆਰ ਦਿਓ, ਲਾਈਕ ਕਮੈਂਟ ਸ਼ੇਅਰ ਦੱਬ ਕੇ ਕਰ ਦਿਓ। ਸਤਿ ਸ੍ਰੀ ਅਕਾਲ ਜੀ।